ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੋਜ ਸਿੰਘ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਕੋਈ ਵੀ ਤੁਹਾਡਾ ਵੱਡੇ ਤੋਂ ਵੱਡਾ ਮੋਰਚਾ ਅੜਿਆ ਹੋਵੇ, ਕੋਈ ਵੀ ਕਾਰਜ ਬਾਰ-ਬਾਰ ਕੋਸ਼ਿਸ਼ਾਂ ਕਰਨ ਦੇ ਵੀ ਸਫਲ ਨਾ ਹੁੰਦਾ ਹੋਵੇ ਤੇ ਕੋਈ ਰਸਤਾ ਨਾ ਦਿਖਦਾ ਹੋਵੇ ਤੇ ਘਰ ਦੇ ਵਿੱਚ ਆਦ ਬਿਆਦ ਦਾ ਵਾਸਾ ਹੋਵੇ, ਥੱਕ ਗਏ ਹੋਈਏ, ਹਾਰ ਗਏ ਹੋਈਏ, ਕੋਈ ਵੀ ਰਸਤਾ ਨਾ ਦਿਖਦਾ ਹੋਵੇ, ਸਾਧ ਸੰਗਤ ਜੀ, ਸਾਨੂੰ ਕਿਸੇ ਦੂਸਰੇ ਦੇ ਅੱਗੇ ਜਾ ਕੇ ਪੱਲਾ ਨਹੀਂ ਅੱਡਣਾ ਚਾਹੀਦਾ। ਉਸ ਸਮੇਂ ਆਪਣੇ ਸਤਿਗੁਰਾਂ ਦੀ ਸ਼ਰਨ ਵਿੱਚ ਆ ਕੇ ਸਤਿਗੁਰਾਂ ਦਾ ਓਟ ਆਸਰਾ ਲੈ ਕੇ ਸਤਿਗੁਰਾਂ ਦੇ ਅੱਗੇ ਰਜੋਈ ਕਰਨੀ ਚਾਹੀਦੀ ਹੈ। ਅਖੰਡ ਜਾਪ ਚੰਡੀ ਦੇ ਕਰਾਉਣੇ ਚਾਹੀਦੇ ਹਨ। ਸਾਧ ਸੰਗਤ ਜੀ, ਕੋਈ ਵੀ ਮੋਰਚਾ ਤੁਹਾਨੂੰ ਲੱਗਦਾ ਹੈ ਕਿ ਸਫਲ ਨਹੀਂ ਹੋ ਸਕਦਾ, ਸੱਚੀ ਭਾਵਨਾ ਦੇ ਨਾਲ ਭਰੋਸਾ ਰੱਖ ਕੇ ਚੰਡੀ ਦੀ ਵਾਰ ਦੇ ਅਖੰਡ ਜਾਪ ਕਰਵਾਓ। ਸਾਧ ਸੰਗਤ ਜੀ, ਜੇ ਚੰਡੀ ਦੇ ਜਾਪ ਪੂਰੀ ਮਰਿਆਦਾ, ਪੂਰੀ ਸਮੱਗਰੀ ਦੇ ਨਾਲ ਕੋਈ ਬਾਣੇ ਵਾਲਾ ਸਿੰਘ ਕਰ ਦਵੇ ਨਾ, ਅੜਤਾਲੀ ਘੰਟੇ ਤਿੰਨ ਦਿਨ ਦਾ ਇਹ ਜਾਪ ਹੁੰਦਾ ਹੈ। ਜੇ ਜਾਪ ਹੋ ਜੇ ਤਾਂ ਵੱਡੇ ਤੋਂ ਵੱਡਾ ਜਿਹੜਾ ਮੋਰਚਾ ਸਾਡਾ ਉਹ ਫਤਿਹ ਹੋ ਜਾਂਦਾ ਹੈ। ਅਗਣਤ ਜਿਹੜੀਆਂ ਸੰਗਤਾਂ ਨੇ ਉਹ ਜਾਪ ਕਰਵਾਏ ਨੇ ਤੇ ਜਾਪ ਕਰਵਾ ਵੀ ਰਹੀਆਂ ਨੇ, ਜਿਨ੍ਹਾਂ ਦੇ ਮੋਰਚੇ ਮਹਾਰਾਜ ਜੀ ਸਫਲ ਕਰ ਰਹੇ ਨੇ। ਸਾਧ ਸੰਗਤ ਜੀ, ਇਹ ਪੂਰੀ ਸਮੱਗਰੀ ਦੇ ਨਾਲ ਜਾਪ ਜਦ ਹੋ ਜਾਂਦਾ ਹੈ ਨਾ, ਘਰ ਦੇ ਵਿੱਚੋਂ ਬਲਾਵਾਂ ਕੋਹਾਂ ਦੂਰ ਭੱਜਦੀਆਂ ਨੇ ਤੇ ਜਿਹੜਾ ਆਦ ਬਿਆਦ ਘਰ ਦੇ ਵਿੱਚ ਹੁੰਦਾ ਹੈ ਨਾ ਸਾਧ ਸੰਗਤ ਜੀ, ਉਹ ਦੂਰ ਭੱਜ ਜਾਂਦਾ ਹੈ।